ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਮੇਰੇ ਵੀਰ ਭਰਾਵਾਂ ਨੂੰ। ਤੇ ਆ ਗਏ ਆ ਆਪਣੇ ਬੰਦੇ, ਲੱਗੇ ਆ ਸ਼ੁਰੂ ਕਰਨ ਰੇਸ। ਹਾਂਜੀ, ਆ ਗਏ ਮੁੰਡੇ ਆਪਣੇ ਸਾਰੇ। ਤੇ ਉੱਧਰ ਇੱਕ ਦਰਸ਼ਕ ਵੀਰ ਵੀ ਆ ਰਿਹਾ ਵਾ, ਦੇਖਦੇ ਆਂ ਆਪਾਂ ਕੌਣ। ਤੇ ਅੱਗੇ ਦੀ ਅਪਡੇਟ ਤੁਹਾਨੂੰ ਦਵਾਂਗੇ। ਚਲੋ ਕਰੋ ਸ਼ੁਰੂ ਮੁੰਡਿਓ। ਲਓ ਜੀ, ਮੁੰਡੇ ਲਾਉਂਦੇ ਆ ਮਿਹਨਤ। ਮਿਲਖੇ, ਸਿੱਧਾ ਹੋ ਮਾੜਾ ਜਿਹਾ ਥੱਲੇ। ਸਹੀ ਹੈ, ਸਹੀ ਹੈ, ਸਹੀ ਹੈ, ਸ਼ਾਬਾਸ਼। ਚਲੋ, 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 ਵੈਰੀ ਗੁੱਡ।
ਸਿਰ ਦਾ ਬਦਲਾ, ਜੇ ਤੇਰਾ ਸਿਰ ਲਾਹਿਆ ਤੇ ਸਿਰ ਲੁਹਾਵਾਂਗੇ। ਜੇ ਸਿਰ ਅਸੀਂ ਲਾਹੁੰਦੇ ਆਂ ਤੇ ਸਿਰ ਲੁਹਾਉਣਾ ਪੈਂਦਾ।
ਕਿੱਧਰ ਨੂੰ ਤੁਰੇ ਜਾਂਦੇ ਯਾਰ? ਸਿੱਧੇ ਰਿਹਾ ਕਰੋ। ਹਾਂ, ਉਹ ਕਿੱਧਰ ਤੁਰੇ ਜਾਂਦੇ ਜਸ਼ਨ? ਐਵੇਂ ਤੂੰ ਮਹਿੰਗਾ ਹੋਇਆ। ਚਲੋ, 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 ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਆ ਜਾਓ ਵਾਪਸ, ਵਾਪਸ ਆ ਜਾਓ ਇੱਧਰ ਨੂੰ। ਚਲੋ, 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 ਖੜੇ ਨਹੀਂ ਹੋਣਾ। Very good. ਚਲੋ, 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 ਚਲੋ। ਓਏ ਆ ਕੇ ਉੱਠ ਕੇ ਨਹੀਂ ਜਾਣਾ। ਚਲੋ, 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 ਚਲੋ। ਹਾਂ, ਇਦਾਂ ਹੀ।
ਹਰੇਕ ਦੇ ਵੱਸ ਦੀ ਗੱਲ ਨਹੀਂ ਕਿ ਪਰਮਾਤਮਾ ਨੂੰ ਪ੍ਰਗਟ ਕਰਨਾ।
ਚਲੋ, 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 ਚਲੋ। Very good. ਹਾਂ, ਇਦਾਂ। ਜੰਪ ਨਹੀਂ ਲਾਉਣਾ, ਜੰਪ ਨਹੀਂ ਲਾਉਣਾ। ਓਏ, ਤੁਰਨਾ ਗਾਂਹ, ਤੁਰਨਾ ਥੋੜ੍ਹਾ। ਗਾਂਹ ਨਹੀਂ ਤੁਰਨਾ। ਛਪਾਟੇ ਮਾਰਦੇ ਨਹੀਂ ਜਾਣਾ, ਬਸ ਤੁਰਨਾ, ਤੁਰਨਾ ਨਿਕਾ ਗਾਂਹ। ਹਾਂ। ਹਾਂ, ਵੈਰੀ ਗੁੱਡ। ਕੋਈ ਨਹੀਂ, ਕੋਈ ਨਹੀਂ, ਕਰੋ ਸ਼ੁਰੂ, ਚਲੋ। ਉਹ ਦੀ ਜਿੱਦਾਂ ਜਾਂਦਾ ਮੁੰਡਾ, ਉਹ ਜਿੱਦਾਂ ਭਿੰਦਰ ਜਾਂਦਾ ਵਾ, ਉਦਾਂ ਚਲੋ। ਚੱਲ ਚੱਲ ਭਿੰਦਰ। ਚਲੋ, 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 ਚਲੋ। ਉਹ ਜਿੱਦਾਂ ਭਿੰਦਰ ਜਾਂਦਾ, ਚਲੋ, ਚਲੋ। ਮੈਂ ਸੋਟੀ ਭਰਾਉਣ ਲੱਗ ਪੈਣੀ ਜਿਹੜਾ ਨਹੀਂ ਸਹੀ ਕਰਦਾ। ਕੀ ਗੱਲ ਆ, ਤੁਸੀਂ ਖੜੇ ਕਾਹਤੋਂ? ਚਲੋ, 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 ਸ਼ਾਬਾਸ਼, ਸ਼ਾਬਾਸ਼। ਚਲੋ, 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 ਚਲੋ। ਪੂਰਾ ਤਾਂਹ ਉੱਠਣਾ। ਚਲੋ, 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 ਚਲੋ। ਵੈਰੀ ਗੁੱਡ। ਚਲੋ, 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 ਫੁਰਤੀ। ਝੋਟਿਆ, ਕੀ ਗੱਲ ਹੋਈ? ਫੁਰਤੀ ਰੱਖ।
مارو چھپاڑا ایتھے۔ چلو بیک۔ نہیں، نہیں، آ جاؤ۔ چلو مارو چھپاڑا۔ Very good.
دیکھو جی، ہن ایدھر نوں سٹارٹ دسدے پئے آ استاد جی۔ کردا پیا متا۔
ਧੰਨ ਧੰਨ ਸਤਿਗੁਰੂ।
کی کردے تسیں، لاؤنے نہیں اوئے؟
مہاراج ਜੀਓ। ਮੁੜ ਸਦਰਾਂ ਜੋੜਾਂ, ਸਭ ਦੁਨੀਆ ਦੇ ਮਾਲਕ ਪਾਲਕ ਦੇ ਜਾਣ ਦੀਦਾਰ। ਜਿੰਦ ਜਾਂਦੀ ਤਾਂ ਬੇਸ਼ੱਕ ਜਾਏ।
ਚਲੋ। ਝੋਟਾ ਸਾਡਾ। ਜੱਜ ਝੋਟਾ ਮਿਲਖਾ।
ਤੂੰ ਹੀ ਸਭ ਕੁਝ ਮੇਰਾ। ਜੰਗਲ ਦੇ ਵਿੱਚ ਵਸਦਾ ਮੈਂ, ਛੱਡ ਕੇ ਰੰਗਲੇ ਮਹਿਲ ਮਨਾਰ। ਤੂੰ ਚੰਦਾ ਮੈਂ ਦੀਨ ਚਕੋਰਾਂ, ਚਰਨਾਂ ਨਾਲ ਲਗਾਈ। ਵਾਲਮੀਕ ਨਿਰੰਕਾਰ ਪੂਰਨ ਪਰਮੇਸ਼ਰ। ਸਤਿਗੁਰੂ, ਸਤਿਗੁਰੂ ਜੀ।
294।
ਸਭ ਦਾ ਸਹਾਰਾ ਪ੍ਰਭੂ ਵਾਲਮੀਕ ਜੀ।
298, 299, 300। اٹھ کھڑ۔ Very good. Very good, ਸ਼ਾਬਾਸ਼। ہاں جی، ਸਤਿ ਸ੍ਰੀ ਅਕਾਲ ਜੀ। ٹھیک ٹھاک جی۔ منڈیاں دی پوری بس بس ہوئی پئی آ وچاریاں دی، تے لا ہٹے محنت۔ اودھر اپنا گورا، گورے بھائی، ਸਤਿ ਸ੍ਰੀ ਅਕਾਲ ਜੀ۔ ਸਤਿ ਸ੍ਰੀ ਅਕਾਲ ਬੁਲਾ ਦਿਓ ਭਾਜੀ ਸਾਰਿਆਂ ਨੂੰ। ہاں جی، ایہہ روز وچارا آؤندا 4:30 وجے۔ ہاں، محنت چلو بھاویں نہیں لاؤندا، روز آؤندا ڈیلی منڈا گراؤنڈ 'ਚ، بھگت بندہ۔ تے ایدھر جشن آ، منڈے لا ہٹے محنت۔ تے ایدھر اپنا جج جھوٹا۔ جھوٹیا کداں؟ کی حال چال آ؟ کداں سیٹ آ؟ کداں ہوئی بس بس پوری؟ تسلی ہو گئی؟ کداں ہن فیر پایا کروں ریڈاں چڑھ چڑھ کے؟ دھک پاؤں گا؟ کیہڑے ٹورنامنٹ ਤੇ ਪਾਊਂਗਾ، دس دے فیر۔ ہیں؟ سندھڑاں والے تے؟ چل ٹھیک آ، مہینہ پیا، قائم ہو جا فیر۔ جی، ست سری اکال جی۔
ਤੇ ਲਾ ਹਟੇ ਮੁੰਡੇ ਮਿਹਨਤ, ਤੇ ਹੁਣ ਮੁੰਡਿਆਂ ਨੂੰ ਚਣੇ ਖਾਣ ਨੂੰ ਦਿੱਤੇ ਆ ਤੇ ਚਣਿਆਂ ਤੋਂ ਬਾਅਦ ਬਦਾਮ ਦੇਵਾਂਗੇ। ਇੱਧਰ ਮੁੰਡਾ ਕਹਿੰਦਾ ਜੱਗੂ ਬਣਨਾ ਈ ਓ, ਕੱਲ੍ਹ ਲਾਲ ਪੱਟੀ ਬੰਨ੍ਹ ਕੇ ਖੇਡਿਆ ਈ ਉਹ। ਹਾਂਜੀ।